ਬਾਈ ਆਹ ਦੇਖ ਕੁਦਰਤ ਦਾ ਕ੍ਰਿਸ਼ਮਾ, ਵੇਖ ਉੜਦੀ ਕਿ ਨਹੀਂ ਕੋਠੀ ਹਵਾ ਦੇ ਵਿੱਚ।
ਓਏ ਆਹ ਕਿਵੇਂ ਕੋਠੀ ਹਵਾ ਚ ਉੱਡੀ ਜਾਂਦੀ ਓਏ?
ਵੇਖ। ਪਰ ਬਾਈ ਆ ਥੱਲੇ ਕੀ ਲਾਇਆ?
ਓਏ ਆਹ ਕੀ ਓਏ? ਉਹ ਜੈਕ ਲਾਈ ਬੈਠੇ ਓਏ।
ਓਏ ਹੋਏ, ਉਹ ਪਤੰਦਰਾ ਅੰਦਰ ਬੰਦੇ ਵੀ ਕਿੰਨੇ ਤਾਂ ਮਾਰਨਗੇ ਕਿਸੇ ਨੂੰ।
ਓਏ ਮਾਈ ਗੋਡ।
ਉਹ ਬਾਈ, ਉਹ ਬਾਈ,
ਓ ਬਾਈ, ਓ ਬਾਈ ਕਿੱਥੇ ਤੁਹਾਡਾ ਯਾਰ?
ਬਾਈ ਬਾਈ ਬਾਈ।
ਓ ਯਾਰ ਆਹ ਥੋੜਾ ਕੰਮ ਹੁੰਦੇ ਯਾਰ।
ਹਾਂ ਉਹ ਬਾਈ ਯਾਰ ਆਹ ਤੁਸੀਂ ਕੀ ਕਰੀ ਜਾਂਦੇ, ਮਾਰਨਾ ਅੰਦਰ ਕਿਸੇ ਨੂੰ?
ਕੀ ਹੋ ਗਿਆ ਬਾਈ, ਕੀ ਹੋ ਗਿਆ ਬਾਈ?
ਉਹ ਬਾਈ ਹਵਾ 'ਚ ਕੋਠੀ ਉੱਡੀ ਜਾਂਦੀ ਆ ਤੇ ਅੰਦਰ ਬੰਦੇ ਫਿਰਦੇ ਆ, ਜੇ ਕੋਈ ਥੱਲੇ ਆ ਗਿਆ।
ਉਹ ਬਾਈ ਜਿੱਕਾ ਨਾਲ ਉੜਦੀ ਐ ਇਹ।
ਓ ਭਰਾਵਾ ਕਿਸੇ ਦਾ ਜਾਨੀ ਨੁਕਸਾਨ ਕਰੋਗੇ ਤੁਸੀਂ ਯਾਰ?
ਬਿਲਕੁਲ ਨਹੀਂ ਹੁੰਦਾ ਜੀ ਜਾਨੀ ਨੁਕਸਾਨ, ਕੋਠੀ ਨੂੰ ਵੀ ਕੁਝ ਹੋ ਜੇ ਤਾਂ ਵੀ ਸਾਡੀ ਜ਼ਿੰਮੇਵਾਰੀ ਹੈ ਜੀ ਇਹ।
ਉਹ ਕਿਵੇਂ?
ਬਾਈ ਪੰਜਾਹ ਲੱਖ ਦੀ ਕੋਠੀ ਆ, ਜੇ ਕੋਈ ਤੋੜ ਫੋੜ ਹੋ ਗਈ ਫੇਰ
ਇਹ ਤਾਂ ਬਾਈ ਜੀ ਜ਼ਿੰਮੇਵਾਰੀ ਚੱਕੀ।
ਬਿਲਕੁਲ ਨਹੀਂ ਹੁੰਦੀ ਜੀ।
ਉਹ ਉਸਤਾਦ ਜੀ ਜ਼ਿੰਮੇਵਾਰੀ ਚੱਕੀ ਫਿਰਦੇ ਇਹ।
ਕਾਹਦੀ ਜ਼ਿੰਮੇਵਾਰੀ ਆ ਦੱਸੋ?
ਬਾਈ ਮੈਂ ਕਹਿੰਦਾ ਭਾਵੇਂ ਐਗਰੀਮੈਂਟ ਲਿਖ ਕੇ ਲੈ ਲੈਣ ਸਾਡੇ ਤੋਂ, ਭਾਵੇਂ ਹਜ਼ਾਰ, ਮੈਂ ਹਵਾ 'ਚ ਨਹੀਂ ਗੱਲਾਂ ਕਰਦਾ, ਭਾਵੇਂ ਹਜ਼ਾਰ ਦੇ ਸਟਾਮ ਤੇ ਲਿਖ ਲੈਣ ਤੇ ਭਾਵੇਂ ਪੰਜ ਸੌ ਦੇ ਸਟਾਮ ਤੇ ਲਿਖ ਲੈਣ ਮੇਰੇ ਤੋਂ, ਮੈਂ ਆਪਦੀ ਆਈਡੀ ਦੇਊਂਗਾ।
ਕੀ ਤੁਹਾਡੇ ਕੋਲ? ਇਹ ਤਾਂ ਨਹੀਂ ਹਵਾ 'ਚ ਹੀ- ਹਵਾ 'ਚ ਹੀ ਗੱਲਾਂ। ਓ ਹੋ ਹੋ। ਇਹ ਭਾਜੀ ਕਿਵੇਂ ਸਿਸਟਮ ਕੀ ਆ ਯਾਰ ਇਹ?
ਬਾਈ ਜਿੱਕਾ ਨਾਲ ਚੱਕਿਆ ਜਾਂਦਾ ਮਕਾਨ ਆ ਚੈਂਦਰ ਲਾ ਕੇ
ਤੇ ਬਾਈ ਜੇ ਇਹਦਾ ਜੋੜ ਕਿਵੇਂ ਭਰੇਗਾ ਬਾਅਦ ਵਿੱਚ ਦੱਸ ਮੈਨੂੰ, ਜਦੋਂ ਇੱਟਾਂ ਸਾਰੀਆਂ ਨਿਕਲ ਗਈਆਂ।
ਬਾਈ। ਇੱਥੇ ਜਦੋਂ ਆਹ ਜੋੜ ਜਦੋਂ ਆਪਾਂ ਚੱਕੀ ਗਈ ਨਾ ਤਾਂ ਪ੍ਰੋਪਰਲੀ ਪੂਰੀ ਕੰਧ ਕਰਕੇ ਥੱਲੇ ਡੀਪੀਸੀ ਭਰੀ ਜਾਣੀ ਹੈ ਇਹਦੇ, ਆ ਚੈਂਦਰ ਕੱਢ ਦੇਣਾ।
ਤੇ ਭਾਜੀ ਫਿਰ ਤਿੰਨ ਚਾਰ ਮਹੀਨੇ ਲਾਉਂਦੇ ਹੋਵੋਗੇ ਤੁਸੀਂ ਇਹ ਕੰਮ ਨੂੰ?
ਬਿਲਕੁਲ ਨਹੀਂ ਤਿੰਨ ਚਾਰ ਮਹੀਨੇ ਵਾਲਾ ਕੰਮ ਸਾਡਾ, ਵੀਹਾਂ ਦਿਨਾਂ ਦਾ ਅਸੀਂ ਇਹਨੂੰ ਕੰਪਲੀਟ ਕਰਕੇ ਦੇਣਾ ਛੇ ਫੁੱਟ ਚੱਕ ਕੇ।
ਇਹ
ਤੇ ਬਾਈ ਜੇ ਅੰਦਰਲੀਆਂ ਜਿਹੜੀਆਂ ਸਾਡੀਆਂ ਉਹ ਪਾਈਪਾਂ ਪੂਪਾਂ ਟੁੱਟ ਗਈਆਂ ਪਲੰਬਰ ਵਾਲੀਆਂ ਫੇਰ?
ਮੈਂ ਕਿਹਾ ਉਹ ਵੀ ਦੇਖ ਲਓ ਤੁਸੀਂ, ਹਵਾ ਜੁੜਦੀ ਆ, ਆ ਦੇਖੋ ਤੁਸੀਂ ਹਵਾ ਜੁੜਦਾ ਚੀਜ਼।
ਓਏ ਹੋਏ ਹੋਏ। ਇਹ ਭਾਜੀ ਪਾਣੀ ਪੂਣੀ ਪਿਆ ਦੋ, ਮੈਂ ਕਿਤੇ ਬੇਹੋਸ਼ ਹੀ ਨਾ ਹੋ ਜਾ ਗੱਲਾਂ ਸੁਣ ਕੇ ਤੁਹਾਡੀਆਂ।
ਮੈਂ ਕਿਹਾ ਜਮਾ ਨਹੀਂ ਬਾਈ, ਪੱਖੇ ਪੁੱਖੇ ਵੀ ਵੇਖੋ ਉਵੇਂ ਲੱਗੇ ਆ।
ਇਹ ਭਾਜੀ ਕੋਈ ਲੈਂਟਰ ਨੂੰ ਤਾਂ ਨਹੀਂ ਨੁਕਸਾਨ ਕੋਈ?
ਮੈਂ ਕਿਹਾ ਜੀ ਚੈੱਕ ਕਰੋ ਤੁਸੀਂ ਅੰਦਰ ਵੜ ਕੇ।
ਓਏ ਹੋਏ, ਇਹ ਤਾਂ ਕੰਧਾਂ ਤੇ ਫੋਟੋਆਂ ਵੀ ਉਵੇਂ ਹੀ ਲੱਗੀਆਂ ਭਾਜੀ।
ਓਏ ਅੰਦਰ ਏਸੀ ਵੀ ਉਵੇਂ ਹੀ ਲੱਗਿਆ।
ਬਿਲਕੁਲ ਜੀ।
ਓਏ ਹੋਏ ਹੋਏ, ਇਹ ਤਾਂ ਭਾਜੀ,
ਤੇ ਬਾਈ ਜਿੰਨਾ ਕੁ ਤੇਰੇ ਕੋਲ ਸਮਾਨ ਆ, ਸਮਾਨ ਤਾਂ ਤੂੰ ਸਾਰਾ ਇੱਥੇ ਲਾ ਦਿੱਤਾ।
ਮੈਂ ਕਿਹਾ ਬਾਈ ਭਾਵੇਂ ਇੱਕ ਛੱਡ ਕੇ ਭਾਵੇਂ ਵੀਹ ਕੋਠੀਆਂ ਇੱਕ ਵਾਰੀ ਜਦ ਚੱਕ ਕੇ ਦੇਵਾਂਗੇ ਇੱਕ ਮਹੀਨੇ ਦੇ ਵਿੱਚ।
ਇਹ ਭਾਜੀ ਅਸੀਂ ਨਹੀਂ ਤੇਰੇ ਤੇਰੇ ਤੇ ਯਕੀਨ ਕਰਦੇ, ਸਾਡੀ ਮਾਲਕ ਨਾਲ ਗੱਲ ਕਰਾ।
ਸਾਡੀ ਮਾਲਕ ਨਾਲ ਗੱਲ ਕਰਾਓ।
ਆਵੇ ਮਾਲਕ ਵੀ ਕੋਲੇ
ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ।
ਖੜੇ ਨੇ।
ਪੁੱਛ ਬਾਈ ਨੂੰ, ਪੁੱਛ ਤੂੰ।
ਇਹ ਭਾਜੀ ਤੋਂ ਤੁਸੀਂ ਕੰਮ ਕਰਾ ਰਹੇ ਹੋ, ਪਹਿਲਾਂ ਤਾਂ ਇਹ ਦੱਸੋ ਭਾਜੀ ਸਿਖਾਇਆ ਤਾਂ ਨਹੀਂ ਬੰਦੇ ਨੂੰ?
ਮੈਂ ਕਿਹਾ ਜਮਾ ਨਹੀਂ ਸਕਾਈ ਜੀ, ਪੁੱਛੋ ਤੁਸੀਂ ਇਹਨਾਂ ਨੂੰ।
ਇਹ ਭਾਜੀ ਕਿਵੇਂ ਜੋ ਤੁਸੀਂ ਕਿਹਾ ਸੀ ਇਹਨਾਂ ਨੇ ਉਹ ਕੰਮ ਹੋ ਰਿਹਾ ਇੱਥੇ?
ਹਾਂਜੀ ਹਾਂਜੀ, ਬਹੁਤ ਵਧੀਆ ਕੰਮ ਹੋ ਰਿਹਾ ਜੀ। ਹਫ਼ਤਾ ਹੋ ਗਿਆ ਆਪਣੇ ਕੋਲੇ ਲੱਗੇ ਨੂੰ ਤੇ ਇਹਨਾਂ ਨੇ।
ਅੱਛਾ, ਹਫਤੇ 'ਚ ਇੰਨਾ ਕੰਮ ਤੁਸੀਂ ਕਰਤਾ।
ਹਾਂਜੀ।
ਬਿਲਕੁਲ ਜੀ।
ਇਹ ਕਿੰਨੇ ਫੁੱਟ ਭਾਜੀ ਤਾਂ ਚੱਕਣੀ ਤੁਸੀਂ?
ਇਹ ਸਾਢੇ ਪੰਜ ਫੁੱਟ ਚੱਕਣੀ ਦਾ।
ਸਾਢੇ ਪੰਜ। ਇਹ
ਤੇ ਬਾਈ ਜੇ ਕੋਠੀ ਆਸੇ-ਪਾਸੇ ਕਰਨੀ ਪੈ ਜੇ ਫੇਰ ਕਰ ਲੇਗਾ?
ਆਹਾ ਦੱਸ ਦੱਸ।
ਭਾਵੇਂ ਬਾਈ ਦੋ ਸੌ ਫੁੱਟ ਲੈ ਕੇ ਜਾਓ ਚੱਕ ਕੇ, ਸੌ ਫੁੱਟ ਵੀ ਛੱਡੋ ਤੁਸੀਂ ਦੋ ਸੌ ਫੁੱਟ ਚੱਕ ਕੇ ਸਾਈਡ ਤੇ ਕਰੋ।
ਓਏ ਹੋਏ, ਇਹ ਭਾਜੀ ਹੁਣ ਮੈਨੂੰ ਪਾਣੀ ਮੰਗਾਈ ਦੋ, ਮੈਂ ਤੇ ਗੋਤਾ ਨਾ ਖਾ ਜਾ ਕੇ ਡੇਗ ਹੀ ਨਾ ਪਵਾਂ।
ਉਹ ਨਹੀਂ ਉਹ ਭਰਾਵਾ ਨਹੀਂ, ਨਹੀਂ ਇਦਾਂ ਦਾ ਕੰਮ ਨਹੀਂ, ਕੰਮ ਕਰਕੇ ਦੇਵਾਂਗੇ ਜੀ।
ਮੈਂ ਤੁਹਾਡੇ ਪੱਲੇ ਪੈ ਜਾਣਾ ਭਾਜੀ, ਮੈਂ ਤੁਹਾਡੇ ਪੱਲੇ ਪੈ ਜਾਣਾ।
ਮੈਂ ਕਿਹਾ ਜੀ ਕੰਮ ਕਰਕੇ ਦੇਵਾਂਗੇ, ਤੁਹਾਨੂੰ ਦਿਖਾਵਾਂਗੇ ਇਹ ਚੀਜ਼
ਇਹ ਭਾਜੀ ਤੁਸੀਂ ਇਹ ਕੋਠੀ ਤਾਂ ਕਿਉਂ ਚੁਕਾ ਰਹੇ ਹੋ, ਰੀਜ਼ਨ ਕੀ ਤੁਹਾਡਾ?
ਇਹ ਆਪਣਾ ਨਾ ਬਾਹਰਲੇ ਬੰਨੇ ਫਰੰਟ ਉੱਚਾ ਹੋ ਗਿਆ ਸੀ ਤੇ ਕੋਠੀ ਨੀਵੀਂ ਹੋ ਗਈ ਸੀ।
ਅੱਛਾ ਅੱਛਾ, ਫਰੰਟ ਤੁਸੀਂ ਦੇਖ ਸਕਦੇ ਹੋ ਜੀ, ਆਪਣਾ ਲਾਈਵ ਚੱਲਦਾ ਪਿਆ, ਕੋਈ ਝੂਠ ਨਹੀਂ ਆ, ਮਾਲਕ ਤੁਹਾਡੇ ਸਾਹਮਣੇ ਆ। ਫਰੰਟ ਇਹਨਾਂ ਦਾ ਹੋ ਗਿਆ ਜੀ ਉੱਚਾ, ਇਸ ਕਰਕੇ ਇਹਨਾਂ ਨੇ ਜਿਹੜੀ ਕੋਠੀ ਦਾ ਆਪਣਾ ਰਾਏ ਕੀਤਾ ਕਿ ਉੱਪਰ ਚੁਕਾਉਣ। ਭਾਜੀ ਜਿਵੇਂ ਮੇਰੀ ਗੱਲ ਸੁਣੋ, ਆਪਣਾ ਆਪਣਾ ਵੀ ਕੋਈ ਰਿਸ਼ਤੇਦਾਰ ਹੈਗਾ, ਉਹਨੇ ਜੇ ਤੁਹਾਡੇ ਤੋਂ ਕੰਮ ਕਰਾਉਣਾ ਹੋਵੇ ਤਾਂ ਕੀ ਸਿਸਟਮ ਆ, ਤੁਹਾਡੇ ਨਾਲ ਕੰਟੈਕਟ ਕਿਵੇਂ ਕਰੇ ਉਹ?
ਜੀ। ਬਿਲਕੁਲ ਜੀ। ਬਾਈ ਜੀ ਸਾਡੇ ਤਾਂ ਮੋਗੇ ਆ ਕੇ ਵੀ ਗੱਲ ਕਰ ਸਕਦਾ, ਹਾਂ, ਤੇ ਨਹੀਂ ਤਾਂ ਮੇਰਾ ਮੈਂਸ਼ਨ ਕਰ ਦਿਓ ਆਈਡੀ ਦੇ ਉੱਤੇ ਨੰਬਰ।
ਅੱਛਾ, ਤੁਹਾਡਾ ਦਫ਼ਤਰ ਹੈਗਾ ਕਿਤੇ? ਉਹ ਤਾਂ ਭਾਜੀ ਆਈਡੀ ਦਾ ਇਹਨਾਂ ਦੀ ਨੰਬਰ ਵੀ ਪਾਤਾ, ਮੈਂਸ਼ਨ ਵੀ ਕਰਤਾ। ਜੇ ਤੁਹਾਨੂੰ ਵੀ ਕੋਈ ਪ੍ਰੋਬਲਮ ਹੈਗੀ ਆ ਤੇ ਨੀਚੇ ਕਹਿੰਦੇ ਕਿ ਨੰਬਰ ਆ ਰਿਹਾ, ਚੱਕ ਕੇ ਤੁਸੀਂ ਆਪਣਾ ਫੋਨ ਤੇ ਨੰਬਰ ਘੁਮਾ ਦਿਓ। ਬਾਕੀ ਭਾਜੀ ਇੰਸਟਾਗ੍ਰਾਮ ਵੀ ਆਈਡੀ ਹੈਗੀ,
ਹਾਂ, ਇੰਸਟਾਗ੍ਰਾਮ ਆਈਡੀ ਵੀ ਫੋਲੋ ਕਰ ਲੈਣੇ।
ਮਾੜਾ ਜਿਹਾ ਐਡਰੈਸ ਵੀ ਆਪਣਾ ਬੋਲ ਦਿਓ ਜੇ ਕਿਸੇ ਨੇ ਉੱਥੇ ਆਉਣਾ ਹੋਵੇ।
ਐਡਰੈਸ ਵੀ ਬੋਲ।
ਜੇ ਮੇਰੇ ਕੋਲ ਮੋਗੇ ਆਉਣਾ ਜੀ, ਕੱਚਾ ਦੋਸਾਂਝ ਰੋਡ, ਸ਼ਹੀਦ ਭਗਤ ਸਿੰਘ ਕਲੋਨੀ, ਅਹ ਇੱਕੀ ਨੰਬਰ ਗਲੀ,
ਇੱਕੀ ਨੰਬਰ ਗਲੀ 'ਚ ਭਾਈ ਨੂੰ ਮਿਲੋ ਇੱਕ ਵਾਰੀ, ਤਸੱਲੀ ਬਖਸ਼ ਕੰਮ।
ਉੱਥੇ ਆਪਣੇ ਕੋਲ ਆਫਿਸ 'ਚ ਆ ਸਕਦਾ।
ਇਹ ਭਾਜੀ ਤਸੱਲੀ ਬਖਸ਼ ਕੰਮ ਹੋਊਗਾ।
ਮੈਂ ਕਿਹਾ ਬਾਈ ਲਿਖ ਕੇ ਦੇਵਾਂਗੇ ਆ ਬਾਈ ਉਹਨਾਂ ਨੇ ਅਗਰੀਮੈਂਟ।
ਇੱਕ ਭਾਜੀ ਡਾਊਟ ਰਹਿ ਗਿਆ, ਇੱਕ ਡਾਊਟ ਰਹਿ ਗਿਆ ਐਗਰੀਮੈਂਟ ਦਾ।
ਹਾਂ, ਤੁਸੀਂ ਅਗਰੀਮੈਂਟ ਅਗਰੀਮੈਂਟ ਵੀ ਇਹਨਾਂ ਕੋਲੇ ਕਰਕੇ ਦਿੱਤਾ, ਇਹਨਾਂ ਨੂੰ ਮੈਂ ਲਿਖ ਕੇ ਦਿੱਤਾ।
ਐਗਰੀਮੈਂਟ ਕਿੱਥੇ ਭਾਜੀ? ਇਹ ਭਾਜੀ ਇਹੀ ਐਗਰੀਮੈਂਟ ਚਾਹੀਦਾ, ਐਗਰੀਮੈਂਟ ਤੁਹਾਨੂੰ ਕਰਕੇ ਦੇਣਗੇ।
ਲਿਖਤੀ ਵੇਖਾਂਗੇ ਬਾਈ।
ਕੋਈ ਵੀ ਨੁਕਸਾਨ ਹੁੰਦਾ ਭਾਜੀ ਹੁਣੇ ਆਪਣੀ ਜ਼ਿੰਮੇਵਾਰੀ ਆਪ ਲੈਣਗੇ।
ਹਾਂ ਬਿਲਕੁਲ ਜੀ, ਦੇਖੋ ਤੁਸੀਂ।
ਬਾਕੀ ਤੁਸੀਂ ਦੇਖ ਸਕਦੇ ਹੋ ਪੂਰਾ ਮੈਂ ਕਿਹਾ ਸਿਰਾ ਕਰਾਇਆ ਪਿਆ ਇਹਨਾਂ ਨੇ ਬੋਰਡ।
ਓਏ ਹੋਏ ਹੋਏ, ਉਹ ਸੱਚੀ ਗੱਲ ਹੀ ਬਾਈ ਨੇ ਐਗਰੀਮੈਂਟ ਹੀ ਕੀਤਾ ਈ।
ਓਏ ਹੋਏ ਹੋਏ, ਇਹਦਾ ਬਾਈ ਮੈਂ ਕਿਹਾ ਦਿਲ ਹੀ ਦਿਲ ਹੀ ਖੁਸ਼ ਕਰਤਾ ਤੂੰ ਯਾਰ।
ਆ ਲੈ ਬਾਈ ਤਾਂ ਪੱਕਾ ਹੀ ਕੰਮ ਕੀਤਾ ਬਾਈ।
ਹਾਂ ਬਾਈ, ਝੂਠ ਹਵਾ 'ਚ ਨਹੀਂ ਗੱਲਾਂ ਛੱਡਦੇ ਆਪਾਂ, ਕਰਕੇ ਦੇਵਾਂਗੇ।
ਕੋਕੇ ਜੜੇ ਪਏ ਆ।
ਲਓ ਜੀ, ਬਾਕੀ ਸਾਰੇ ਪ੍ਰੂਫ ਤੁਹਾਡੇ ਸਾਹਮਣੇ ਲਾਈਵ। ਤੁਹਾਨੂੰ ਕਹਿੰਦੇ ਕਿ ਜਿਹੜੇ ਮਾਲਕ ਆ ਉਹਨਾਂ ਦਾ ਰਿਵਿਊ ਲੈਤਾ ਭਾਜੀ, ਜੋ ਕ- ਕ- ਕੀਤਾ ਇਹਨਾਂ ਨੇ ਉਹਨਾਂ ਨੇ ਦਿਖਾਇਆ, ਨੰਬਰ ਪਾਦਾ। ਜੇ ਤੁਹਾਨੂੰ ਵੀ ਕੋਈ ਵੀ ਆਪਣੀ ਕੋਠੀ ਤਾਂ ਚੁਕਾਉਣਾ ਚਾਹੁੰਦੇ ਹੋ, ਆਪਣੀ ਕੋਠੀ ਸ਼ਿਫਟ ਕਰਨਾ ਚਾਹੁੰਦੇ ਹੋ, ਨੰਬਰ ਤੇ ਕਾਲ ਕਰੋ ਜਲਦੀ ਜਲਦੀ। ਤੁਸੀਂ ਆਪਣੀ ਵੀ ਕੋਠੀ ਉੱਪਰ ਚੁਕਾ ਲਓ, ਜਿਵੇਂ ਇਹ ਹਵਾ 'ਚ ਉੜਦੀ ਪਈ, ਆਪਣੀ ਵੀ ਕੋਠੀ ਦੀ ਹਵਾ 'ਚ ਉਡਾਓ। ਧੰਨਵਾਦ ਜੀ।